ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਅਜਵਾਇਣ ਦਾ ਇਹ ਨਿੱਕਾ ਜਿਹਾ ਉਪਾਅ ਸੰਗਰਾਂਦ ਵਾਲੇ ਦਿਨ ਕਰ ਲੈਂਦੇ ਹੋ ਤਾਂ ਨਸ਼ਾ ਤੁਹਾਡੇ ਘਰੋਂ ਹਮੇਸ਼ਾ ਦੇ ਲਈ ਦੂਰ ਹੋ ਜਾਵੇਗਾ। ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਜਾ ਕੇ ਵਾਹਿਗੁਰੂ ਲਿਖ ਕੇ ਆਪਣੀ ਹਾਜ਼ਰੀ ਲਗਵਾ ਦਿਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਹੀ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸਾਧ ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਜੇਕਰ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਤੇ ਵੀਡੀਓ ਨੂੰ ਲਾਈਕ ਕਰ ਦਿਓ। ਸੰਗਤ ਜੀ, ਅੱਜ ਦੀ ਵੀਡੀਓ ਦਾ ਵਿਸ਼ਾ ਤੁਹਾਡੇ ਲਈ ਬੜਾ ਹੀ ਖਾਸ ਹੈ। ਜਿਹੜੇ ਵੀਰ ਭੈਣ ਭਰਾ ਕੋਈ ਵੀ ਕਿਸੇ ਘਰ ਦੇ ਜੀ ਦੇ ਨਸ਼ੇ ਤੋਂ ਤੰਗ ਪਰੇਸ਼ਾਨ ਹਨ ਤਾਂ ਉਹਨਾਂ ਦਾ ਘਰ ਨਸ਼ਾ ਮੁਕਤ ਹੋ ਜਾਵੇਗਾ। ਸੰਗਤ ਜੀ, ਵਾਹਿਗੁਰੂ ਜੀ ਦੇ ਉੱਪਰ ਭਰੋਸਾ ਰੱਖ ਕੇ ਕਹਿ ਰਹੀ ਹਾਂ ਕਿ ਜੇਕਰ ਤੁਸੀਂ ਹਰ ਰੋਜ਼ ਆਪਣੇ ਘਰ ਦੇ ਵਿੱਚ ਕਿਸੇ ਵੀ ਜੀਅ ਦੇ, ਭਾਵੇਂ ਉਹ ਤੁਹਾਡਾ ਭਰਾ ਹੋਵੇ, ਪਤੀ ਹੋਵੇ ਜਾਂ ਪਿਤਾ ਹੋਵੇ, ਉਸੇ ਨਸ਼ੇ ਤੋਂ ਪਰੇਸ਼ਾਨ ਹੋ, ਜਿਸ ਦੇ ਕਾਰਨ ਤੁਹਾਡੇ ਘਰ ਵਿੱਚ ਝਗੜਾ ਕਲੇਸ਼ ਰਹਿੰਦਾ ਹੈ, ਤੁਹਾਡੇ ਬੱਚੇ ਪਰੇਸ਼ਾਨ ਹਨ, ਨਾਲ ਹੀ ਨਾਲ ਤੁਹਾਡੇ ਘਰ ਵਿੱਚ ਪੈਸੇ ਦੀ ਬਰਕਤ ਉੱਡ ਚੁੱਕੀ ਹੈ, ਤਾਂ ਸੰਗਤ ਜੀ, ਜਿਸ ਦੇ ਘਰ ਵਿੱਚ ਨਸ਼ਾ ਹੁੰਦਾ ਹੈ ਉਸੇ ਘਰ ਵਿੱਚ ਪੈਸੇ ਵਿੱਚ ਬਰਕਤ ਤਾਂ ਪੈ ਹੀ ਨਹੀਂ ਸਕਦੀ, ਕਿਉਂਕਿ ਜਿਹੜਾ ਨਸ਼ਈ ਪਰਿਵਾਰ ਹੁੰਦਾ ਹੈ ਉਸਦਾ ਆਪਣੇ ਨਸ਼ੇ ਨੂੰ ਪੂਰੇ ਕਰਨ ਦੀ ਤਲਬ ਲੱਗੀ ਰਹਿੰਦੀ ਹੈ। ਤਾਂ ਸੰਗਤ ਜੀ, ਫਿਰ ਉਸਦਾ ਜਿਹੜਾ ਸਾਰਾ ਹੀ ਪਰਿਵਾਰ ਹੈ ਉਹ ਫਿਰ ਦਲਦਲ ਐਸੀ ਵਿੱਚ ਫਸਿਆ ਰਹਿੰਦਾ ਹੈ, ਪਰੇਸ਼ਾਨੀਆਂ ਦਾ ਸਾਹਮਣਾ ਕਰਦਾ ਹੈ, ਪਰਿਵਾਰ ਦੇ ਵਿੱਚ ਲੜਾਈ ਝਗੜੇ ਕਲੇਸ਼ ਹੁੰਦੇ ਹਨ। ਸੰਗਤ ਜੀ, ਉਹਨਾਂ ਦੇ ਬੱਚੇ ਵੀ ਫਿਰ ਡਰੇ ਤੇ ਸਹਿਮੇ ਹੋਏ ਰਹਿੰਦੇ ਹਨ, ਕਿਉਂਕਿ ਉਹ ਆਪਣੇ ਨਸ਼ਈ ਪਿਤਾ ਤੋਂ, ਭਰਾ ਤੋਂ ਬਹੁਤ ਹੀ ਡਰਦੇ ਹਨ। ਤੇ ਜੇਕਰ ਤੁਸੀਂ ਉਸ ਨਸ਼ਈ ਤੋਂ ਡਰਨ ਦੀ ਬਜਾਏ ਤੁਸੀਂ ਗੁਰੂ ਘਰੇ ਜਾਣਾ ਸ਼ੁਰੂ ਕਰ ਦਿਓ ਤਾਂ ਸਭ ਤੋਂ ਪਹਿਲਾਂ ਤਾਂ ਬਾਕੀ ਪਰਿਵਾਰ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਅੰਮ੍ਰਿਤ ਵੇਲੇ ਉੱਠੋ, ਅੰਮ੍ਰਿਤ ਵੇਲੇ ਨੂੰ ਸੰਭਾਲਣਾ ਸ਼ੁਰੂ ਕਰ ਦਿਓ। ਹਰ ਰੋਜ਼ ਗੁਰੂ ਘਰ ਜਾਇਆ ਕਰੋ। ਅੰਮ੍ਰਿਤ ਵੇਲੇ ਉੱਠ ਕੇ ਬੈਠ ਕੇ ਤੁਸੀਂ ਸਭ ਤੋਂ ਪਹਿਲਾਂ ਪਰਮਾਤਮਾ ਦਾ ਸ਼ੁਕਰਾਨਾ ਕਰੋ। ਪਰਮਾਤਮਾ ਜੀ ਨੇ ਇਹ ਜਿਹੜੀ ਮਨੁੱਖਾ ਦੇਹੀ ਦਿੱਤੀ ਹੈ, ਸ਼ਾਇਦ ਤੁਸੀਂ ਸਾਨੂੰ ਇਹ ਜਿਹੜੇ ਥੋੜ੍ਹੇ ਜਿਹੇ ਦੁੱਖ ਦਿੱਤੇ ਹਨ, ਸ਼ਾਇਦ ਸਾਡੀ ਪਰਖ ਹੋ ਰਹੀ ਹੋਵੇਗੀ, ਪਰ ਤੁਸੀਂ ਸਾਡੇ ਸਿਰ 'ਤੇ ਆਪਣਾ ਮਿਹਰ ਭਰਿਆ ਹੱਥ ਰੱਖੋ ਤਾਂ ਕਿ ਅਸੀਂ ਕਿਸੇ ਹੋਰ ਦੀ ਵੀ ਜ਼ਿੰਦਗੀ ਨੂੰ ਬਚਾ ਸਕੀਏ। ਫਿਰ ਸਾਧ ਸੰਗਤ ਜੀ, ਤੁਸੀਂ ਉੱਠ ਕੇ ਪਰਮਾਤਮਾ ਜੀ ਦਾ ਨਾਮ ਸਿਮਰਨ ਦਾ ਜਾਪ ਕਰਨਾ ਹੈ।
ਨਾਲ ਹੀ ਤੁਹਾਨੂੰ ਦੱਸ ਦਈਏ ਕਿ ਬਿਸਤਰ ਤੋਂ ਪੈਰ ਪੁੰਜੇ ਲਾਉਂਦੇ ਹੋਇਆਂ ਫਿਰ ਤੁਸੀਂ ਬਾਅਦ ਵਿੱਚ ਇਸ਼ਨਾਨ ਕਰਨਾ ਹੈ। ਇਸ਼ਨਾਨ ਕਰਕੇ ਪਰਮਾਤਮਾ ਜੀ ਦਾ ਨਾਮ ਸਿਮਰਨ ਕਰਨਾ ਹੈ। ਭਾਵੇਂ ਤੁਹਾਡੇ ਕੋਲ ਥੋੜ੍ਹਾ ਹੀ ਸਮਾਂ ਚਾਹੇ ਹੋਵੇ, ਤੁਸੀਂ ਕਰ ਸਕਦੇ ਹੋ। ਜੇਕਰ mool mantar ਦਾ ਜਾਪ ਕਰਨਾ ਹੈ, ਤੁਸੀਂ ਉਹ ਵੀ ਕਰ ਸਕਦੇ ਹੋ। ਤਾਂ ਸੰਗਤ ਜੀ, ਆਪਣੇ ਬੱਚਿਆਂ ਨੂੰ ਆਪਣੇ ਨਾਲ ਲਗਾਓ ਤਾਂ ਕਿ ਉਹ ਵੀ ਐਸੀ ਜਿਹੜੀ ਪਰੇਸ਼ਾਨੀ ਦੇ ਵਿੱਚ ਕਿਧਰੇ ਪੈ ਨਾ ਜਾਣ। ਉਹਨਾਂ ਦੇ ਬਚਾਅ ਦੇ ਲਈ ਉਹਨਾਂ ਨੂੰ ਵੀ ਗੁਰਬਾਣੀ ਦੇ ਲੜ ਲਗਾਇਆ ਜਾਵੇ। ਸਾਧ ਸੰਗਤ ਜੀ, ਜਦੋਂ ਵੀ ਤੁਸੀਂ ਨਾਮ ਬਾਣੀ ਦਾ ਜਾਪ ਕਰਨਾ ਹੈ, ਆਪਣੇ ਕੋਲ ਜਲ ਰੱਖਿਆ ਕਰੋ। ਜਲ ਰੱਖ ਕੇ ਫਿਰ ਤੁਸੀਂ ਗੁਰੂ ਦਾ ਨਾਮ ਸਿਮਰਨ ਕਰਨਾ ਹੈ। ਜਿਸ ਵੀ ਬਾਣੀ ਦਾ ਜਾਪ ਕਰ ਸਕਦੇ ਹੋ, ਕਰਿਆ ਕਰੋ। ਜੇਕਰ ਤੁਸੀਂ mool mantar ਦਾ ਜਾਪ ਕਰਨਾ ਚਾਹੁੰਦੇ ਹੋ ਤਾਂ ਤੁਸੀਂ ਮਾਲਾ ਦੇ ਨਾਲ ਵੀ ਕਰ ਸਕਦੇ ਹੋ, ਤੇ ਜੇਕਰ ਤੁਸੀਂ ਕੋਲ ਜਲ ਰੱਖਦੇ ਹੋ ਤਾਂ ਬਹੁਤ ਵਧੀਆ ਗੱਲ ਹੋਵੇਗੀ। ਫਿਰ ਸਾਧ ਸੰਗਤ ਜੀ, ਕੋਲ ਜਲ ਰੱਖ ਕੇ ਨਾਮ ਬਾਣੀ ਦਾ ਅਭਿਆਸ ਸ਼ੁਰੂ ਕਰ ਦਿਓ। ਨਾਲ ਹੀ ਨਾਲ ਤੁਹਾਨੂੰ ਦੱਸ ਦਈਏ ਕਿ ਤੁਸੀਂ ਪਰਮਾਤਮਾ ਦਾ ਨਾਮ ਸਿਮਰਦੇ ਹੀ ਰਹਿਣਾ, ਕੋਲ ਜਲ ਰੱਖਣਾ ਹੈ। ਉਸ ਤੋਂ ਬਾਅਦ ਦੇ ਵਿੱਚ ਤੁਸੀਂ ਜਦੋਂ ਗੁਰਬਾਣੀ ਦਾ ਜਾਪ ਕਰ ਲਵੋਗੇ, ਉਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ ਕਿ ਅਰਦਾਸ ਬੇਨਤੀ ਕਰਨੀ ਹੈ। ਘਰ ਦੇ ਵਿੱਚ ਜੇਕਰ ਤੁਹਾਨੂੰ ਉਹ ਨਸ਼ਈ ਵਿਅਕਤੀ ਪਾਠ ਕਰਦਿਆਂ ਹੋਇਆਂ ਵੇਖੇਗਾ ਤੇ ਉਸਦੇ ਮਨ ਤੇ ਉਸਦਾ ਅਸਰ ਜ਼ਰੂਰ ਹੋਵੇਗਾ ਕਿ ਮੇਰੇ ਲਈ ਕਿੰਨੀਆਂ ਅਰਦਾਸਾਂ ਬੇਨਤੀਆਂ ਹੋ ਰਹੀਆਂ ਹਨ, ਮੇਰਾ ਪਰਿਵਾਰ ਗੁਰੂ ਦੇ ਲੜ ਲੱਗ ਗਿਆ ਹੈ, ਪਰ ਮੈਂ ਕਿਵੇਂ ਦਾ ਇਨਸਾਨ ਹਾਂ ਕਿ ਮੈਂ ਉਹਨਾਂ ਨੂੰ ਕਿੰਨਾ ਦੁੱਖ ਦਿੰਦਾ ਹਾਂ। ਕਿਉਂਕਿ ਸੰਗਤ ਜੀ, ਰਾਤ ਵੇਲੇ ਤਾਂ ਉਹ ਇਨਸਾਨ ਨਸ਼ੇ ਵਿੱਚ ਹੋ ਸਕਦਾ ਹੈ, ਪਰ ਸਵੇਰ ਵੇਲੇ ਤਾਂ ਨਸ਼ਾ ਉਤਰ ਹੀ ਜਾਂਦਾ ਹੈ। ਉਸ ਸਮੇਂ ਤੁਸੀਂ ਗੁਰਬਾਣੀ ਦਾ ਜਾਪ ਜ਼ਰੂਰ ਕਰੋ। ਗੁਰਬਾਣੀ ਦਾ ਜਾਪ ਕਰਕੇ ਫਿਰ ਤੁਸੀਂ ਅਰਦਾਸ ਬੇਨਤੀ ਕਰਨੀ ਹੈ ਪਰਮਾਤਮਾ ਜੀ ਦੇ ਅੱਗੇ ਹੱਥ ਜੋੜ ਕੇ ਕਿ ਪਰਮਾਤਮਾ ਜੀ, ਸਾਡਾ ਪਰਿਵਾਰ ਨਸ਼ਾ ਮੁਕਤ ਹੋ ਜਾਵੇ। ਨਾਲ ਹੀ ਨਾਲ ਅਰਦਾਸ ਬੇਨਤੀ ਕਰੋ ਕਿ ਪਰਮਾਤਮਾ ਜੀ, ਜੇਕਰ ਸਾਡਾ ਘਰ ਨਸ਼ਾ ਮੁਕਤ ਹੋ ਜਾਵੇਗਾ, ਇਸ ਨਸ਼ਈ ਵਿਅਕਤੀ ਨੂੰ ਮੈਂ ਗੁਰੂ ਘਰ ਲੈ ਕੇ ਆਵਾਂਗੀ। ਜਾਂ ਤੁਸੀਂ ਆਪਣੇ ਬੱਚਿਆਂ ਨੂੰ ਕਹੋ ਕਿ ਤੁਸੀਂ ਅਰਦਾਸ ਬੇਨਤੀ ਕਰੋ ਕਿ ਅਸੀਂ ਆਪਣੇ ਪਿਤਾ ਨੂੰ ਗੁਰੂ ਘਰੇ ਲੈ ਕੇ ਆਵਾਂਗੇ ਜਾਂ ਆਪਣੇ ਭਰਾ ਨੂੰ ਗੁਰੂ ਘਰੇ ਲੈ ਕੇ ਆਵਾਂਗੇ। ਤਾਂ ਸੰਗਤ ਜੀ, ਤੁਸੀਂ ਇਸ ਤਰੀਕੇ ਦੇ ਨਾਲ ਬਾਣੀ ਦਾ ਜਾਪ ਕਰਨਾ ਹੈ, ਅਰਦਾਸਾਂ ਬੇਨਤੀਆਂ ਕਰਨੀਆਂ ਹਨ। ਉਹ ਜਿਹੜਾ ਜਲ ਤੁਸੀਂ ਕੋਲ ਰੱਖਿਆ ਸੀ, ਉਸ ਜਲ ਨੂੰ ਤੁਸੀਂ ਉਸ ਨਸ਼ਈ ਵਿਅਕਤੀ ਦੇ ਖਾਣੇ ਦੇ ਵਿੱਚ ਮਿਲਾਉਣਾ ਹੈ। ਜੇਕਰ ਪ੍ਰਸ਼ਾਦਾ ਤਿਆਰ ਕਰਦੇ ਹੋ, ਉਸ ਜਲ ਨੂੰ, ਅੰਮ੍ਰਿਤ ਰੂਪੀ ਜਲ ਨੂੰ ਉਸੇ ਖਾਣੇ ਵਿੱਚ ਮਿਲਾਓ। ਨਾਲ ਹੀ ਤੁਹਾਨੂੰ ਦੱਸ ਦਈਏ ਕਿ ਸਾਰਾ ਹੀ ਦਿਨ ਤੁਸੀਂ ਜਲ ਥੋੜ੍ਹਾ ਥੋੜ੍ਹਾ ਕਰਕੇ ਉਸ ਨੂੰ ਪਿਲਾ ਸਕਦੇ ਹੋ। ਫਿਰ ਤੁਸੀਂ ਇਸ ਤਰੀਕੇ ਦੇ ਨਾਲ ਜੇਕਰ ਪਰਮਾਤਮਾ ਤੇ ਵਿਸ਼ਵਾਸ ਰੱਖ ਕੇ ਜਲ ਵਾਲਾ ਪਾਣੀ ਉਸ ਨੂੰ ਪਿਲਾਓਗੇ ਤਾਂ ਦੇਖਣਾ ਤੁਹਾਡੇ ਘਰ ਵਿੱਚ ਕਿਵੇਂ ਖੁਸ਼ੀਆਂ ਤੇ ਬਰਕਤਾਂ ਦਾ ਵਾਸ ਹੋਵੇਗਾ। ਘਰ ਵਿੱਚ ਵੱਧ ਤੋਂ ਵੱਧ ਗੁਰਬਾਣੀ ਲਗਾ ਕੇ ਰੱਖੋ। ਨਾਲ ਹੀ ਸੰਗਤ ਜੀ, ਇੱਕ ਉਪਾਅ ਅਸੀਂ ਤੁਹਾਡੇ ਨਾਲ ਹੋਰ ਵੀ ਸਾਂਝਾ ਕਰਨ ਵਾਲੇ ਹਾਂ। ਜੇਕਰ ਸ਼ਨੀਵਾਰ ਜਾਂ ਐਤਵਾਰ ਦੀ ਰਾਤ ਨੂੰ ਤੁਸੀਂ ਅਜਵਾਇਣ ਦਾ ਇਹ ਉਪਾਅ ਕਰ ਲੈਂਦੇ ਹੋ ਤਾਂ ਤੁਹਾਡਾ ਘਰ ਨਸ਼ਾ ਮੁਕਤ ਹੋ ਜਾਵੇਗਾ। ਸੰਗਤ ਜੀ, ਤੁਸੀਂ ਕਿਸੇ ਦਿਨ ਵੀ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਲਈ ਤੁਹਾਨੂੰ ਦੱਸ ਦਈਏ ਕਿ ਜੇਕਰ ਤੁਹਾਡੇ ਘਰ ਵਿੱਚ ਤੁਹਾਡਾ ਪਤੀ ਜਾਂ ਭਰਾ ਜਾਂ ਪਿਤਾ ਨਸ਼ਾ ਕਰਦਾ ਹੈ ਤਾਂ ਉਹ ਛੱਡ ਨਹੀਂ ਰਿਹਾ, ਤਾਂ ਤੁਸੀਂ ਇਸ ਉਪਾਅ ਨੂੰ ਕਰ ਸਕਦੇ ਹੋ। ਪਰ ਜਾ ਕੇ ਵੀ ਜੇਕਰ ਉਹ ਨਸ਼ਾ ਨਹੀਂ ਛੱਡ ਰਹੇ, ਕਿਉਂਕਿ ਸੰਗਤ ਜੀ ਕੁਝ ਮਾੜੀਆਂ ਚੀਜ਼ਾਂ ਉਹਨਾਂ ਨੂੰ ਇਸ ਨਸ਼ੇ ਤੋਂ ਦੂਰ ਨਹੀਂ ਹੋਣ ਦਿੰਦੀਆਂ। ਉਸੇ ਲਈ ਜਿਹੜਾ ਅੱਜ ਛੋਟਾ ਜਿਹਾ ਉਪਾਅ ਤੁਹਾਡੇ ਨਾਲ ਸਾਂਝਾ ਕਰਨ ਲੱਗੇ ਹਾਂ, ਇਸ ਨੂੰ ਤੁਸੀਂ ਸ਼ਨੀਵਾਰ ਜਾਂ ਐਤਵਾਰ ਦੀ ਰਾਤ ਨੂੰ ਵੀ ਕਰ ਸਕਦੇ ਹੋ। ਆਪਣੀ ਰਸੋਈ ਘਰ ਦੀ ਇਸੇ ਇੱਕ ਚੀਜ਼ ਦੀ ਚੁਟਕੀ ਭਰ ਕੇ ਇਸ ਉਪਾਅ ਨੂੰ ਕਰ ਸਕਦੇ ਹੋ। ਇਸ ਜਗ੍ਹਾ ਤੇ ਇਸ ਨੂੰ ਜਲਾ ਸਕਦੇ ਹੋ। ਇਸ ਦੇ ਨਾਲ ਤੁਹਾਡੇ ਘਰ ਦਾ ਜਿਹੜਾ ਫੈਮਿਲੀ ਮੈਂਬਰ ਕਿਸੇ ਵੀ ਪ੍ਰਕਾਰ ਦੇ ਨਸ਼ੇ ਤੋਂ ਗ੍ਰਸਤ ਹੈ, ਉਹਦਾ ਨਸ਼ਾ ਇਹਨਾਂ ਚੀਜ਼ਾਂ ਨਾਲ ਦੂਰ ਹੋ ਜਾਵੇਗਾ। ਕਿਉਂਕਿ ਕਈ ਵਾਰ ਮਨੁੱਖ ਭੈੜੀ ਸੰਗਤ ਵਿੱਚ ਪੈ ਗਿਆ ਹੁੰਦਾ ਹੈ, ਜਿਸ ਦੇ ਕਾਰਨ ਉਹ ਹਟਣਾ ਵੀ ਚਾਹਵੇ ਤਾਂ ਹਟ ਨਹੀਂ ਸਕਦਾ। ਇਸੇ ਹੀ ਤਰ੍ਹਾਂ ਜੋ ਅੱਜ ਦਾ ਉਪਾਅ ਤੁਹਾਡੇ ਲਈ ਲੈ ਕੇ ਆਏ ਹਾਂ, ਤੁਹਾਡੇ ਲਈ ਸਾਂਝਾ ਕਰਨ ਲੱਗੇ ਹਾਂ, ਇਹ ਉਪਾਅ ਤੁਹਾਡੇ ਲਈ ਬਹੁਤ ਹੀ ਫਾਇਦੇਮੰਦ ਸਾਬਤ ਹੋਵੇਗਾ। ਕਿਉਂਕਿ ਕਈ ਭੈਣ ਭਰਾਵਾਂ ਦਾ ਕਹਿਣਾ ਹੁੰਦਾ ਹੈ, ਜੇਕਰ ਸ਼ਰਾਬ ਤੋਂ ਇਲਾਵਾ ਕੋਈ ਹੋਰ ਵੀ ਨਸ਼ਾ ਮਨੁੱਖ ਕਰਦਾ ਹੋਵੇ, ਉਸ ਨੂੰ ਅਸੀਂ ਕਿਵੇਂ ਛੁਡਵਾ ਸਕਦੇ ਹਾਂ? ਇਹ ਜਿਹੜਾ ਅੱਜ ਦਾ ਉਪਾਅ ਹੈ, ਇਹ ਜੋ ਤੁਹਾਨੂੰ ਦੱਸਣ ਵਾਲੇ ਹਾਂ, ਇਹ ਕਿਸੇ ਵੀ ਤਰ੍ਹਾਂ ਦਾ ਨਸ਼ਾ ਹੈ ਉਹ ਛੁਡਵਾਇਆ ਜਾ ਸਕਦਾ ਹੈ। ਇੱਕ ਛੋਟਾ ਜਿਹਾ ਉਪਾਅ ਹੈ ਸੰਗਤ ਜੀ, ਤੁਹਾਡੀ ਇਸ ਮੁਸ਼ਕਲ ਦਾ ਹੱਲ ਕਰ ਦੇਵੇਗਾ। ਇਸ ਕਰਕੇ ਤੁਸੀਂ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਪੂਰਾ ਜ਼ਰੂਰ ਸੁਣੋ। ਸਾਡੇ ਘਰ ਵਿੱਚ ਪੈਸਾ ਵੀ ਨਹੀਂ ਰੁਕਦਾ, ਕਿਉਂਕਿ ਜਿਸ ਘਰ ਵਿੱਚ ਨਸ਼ਾ ਹੁੰਦਾ ਹੈ ਉੱਥੇ ਫਜ਼ੂਲ ਖਰਚ ਜ਼ਿਆਦਾ ਹੋਣਾ ਸ਼ੁਰੂ ਹੋ ਜਾਂਦਾ ਹੈ। ਘਰ ਵਿੱਚ ਪੈਸੇ ਦੀ ਬਰਕਤ ਨਹੀਂ ਪੈਂਦੀ। ਘਰ ਵਿੱਚ ਪੈਸਾ ਆਉਂਦਾ ਵੀ ਹੈ ਪਰ ਪਤਾ ਨਹੀਂ ਕਿੱਧਰ ਚਲਾ ਜਾਂਦਾ ਹੈ। ਤੇ ਨਾਲ ਹੀ ਫਿਰ ਕਈ ਭੈਣ ਭਰਾ ਇਸ ਤਰੀਕੇ ਨਾਲ ਲੜਾਈ ਝਗੜੇ ਵੀ ਉਹਨਾਂ ਦੇ ਘਰਾਂ ਦੇ ਵਿੱਚ ਹੋਣੇ ਸ਼ੁਰੂ ਹੋ ਜਾਂਦੇ ਹਨ। ਕਹਿੰਦੇ ਹਨ ਕਿ ਸਾਡੇ ਘਰ ਵਿੱਚ ਪੈਸਾ ਨਹੀਂ ਰੁਕਦਾ। ਕਿਉਂ ਨਹੀਂ ਰੁਕਦਾ? ਦੇਖੋ ਸੰਗਤ ਜੀ, ਜੇਕਰ ਅਸੀਂ ਚਾਹੀਏ ਤਾਂ ਰੁਪਏ ਦੇ ਨਾਲ ਵੀ ਗੁਜ਼ਾਰਾ ਕਰ ਸਕਦੇ ਹਾਂ। ਜੇਕਰ ਅਸੀਂ ਚਾਹੀਏ ਤਾਂ ਹਜ਼ਾਰ ਰੁਪਏ ਨਾਲ ਵੀ ਗੁਜ਼ਾਰਾ ਕਰਨਾ ਔਖਾ ਹੈ। ਫਿਰ ਇੰਨਾ ਪੈਸਾ ਕਿਵੇਂ ਆ ਜਾਵੇਗਾ ਜੇਕਰ ਅਸੀਂ ਇੰਨਾ ਜ਼ਿਆਦਾ ਖਰਚ ਫਜ਼ੂਲ ਕਰ ਲਵਾਂਗੇ? ਇੱਥੇ ਹੀ ਸਾਧ ਸੰਗਤ ਜੀ, ਆਪਣੀ ਵੀ ਸਮਝਦਾਰੀ ਹੋਣੀ ਬੜੀ ਜ਼ਰੂਰੀ ਹੈ। ਪਰ ਇਸ ਦੇ ਨਾਲ ਅਸੀਂ ਇੱਕ ਛੋਟਾ ਜਿਹਾ ਉਪਾਅ ਵੀ ਕਰਦੇ ਹਾਂ, ਇਸ ਗੱਲ ਨੂੰ ਨੋਟ ਕਰਕੇ ਰੱਖ ਲੈਣਾ। ਪਹਿਲਾਂ ਤੁਹਾਡੇ ਘਰ ਵਿੱਚ ਪੈਸਾ ਜਿਹੜਾ ਸੀ ਕਾਫੀ ਸੀ, ਫਿਰ ਇੱਦਾਂ ਦੇ ਕਈ ਭੈਣ ਭਰਾ ਤੁਸੀਂ ਦੇਖੇ ਹੋਣਗੇ ਜਿਨ੍ਹਾਂ ਕੋਲ ਪੈਸਾ ਜ਼ਿਆਦਾ ਹੁੰਦਾ ਹੈ, ਲੋਕਾਂ ਨੂੰ ਦਿਖਾਉਣ ਦੇ ਲਈ, ਵਿਖਾਵੇ ਦੇ ਲਈ ਆਪਾਂ ਸਾਰਾ ਕੁਝ ਖਰਾਬ ਕਰ ਲੈਂਦੇ ਹਾਂ। ਜੋ ਆਪਣੀ ਥੋੜ੍ਹੀ ਬਹੁਤ ਬਚਤ ਹੁੰਦੀ ਹੈ, ਸੇਵਿੰਗ ਹੁੰਦੀ ਹੈ, ਦਿਖਾਵੇ ਲਈ ਖਰਾਬ ਕਰ ਬੈਠਦੇ ਹਾਂ, ਫਿਰ ਆਖਦੇ ਹਾਂ ਕਿ ਸਾਡੇ ਘਰ ਪੈਸਾ ਨਹੀਂ ਟਿਕਦਾ। ਇਸੇ ਹੀ ਤਰ੍ਹਾਂ ਇੱਕ ਪਰਿਵਾਰ ਸੀ, ਇਹਨਾਂ ਚੀਜ਼ਾਂ ਤੋਂ ਬਹੁਤ ਜ਼ਿਆਦਾ ਦੁਖੀ ਰਹਿੰਦਾ ਸੀ। ਉਹਨਾਂ ਦੇ ਘਰ ਵਿੱਚ ਨਸ਼ਾ ਵੀ ਬੜਾ ਜ਼ਿਆਦਾ ਸੀ। ਜਿਹੜਾ ਵੀ ਉਹਨਾਂ ਦੇ ਘਰ ਵਿੱਚ ਪੈਸਾ ਆਉਂਦਾ ਤਾਂ ਰੁਕਿਆ ਨਾ ਕਰੇ। ਉਹਨਾਂ ਨੂੰ ਕਿਸੇ ਭੈਣ ਭਰਾ ਨੇ ਕਹਿ ਦਿੱਤਾ ਕਿ ਆਪਣੇ ਘਰ ਵਿੱਚ ਤੁਸੀਂ ਪਾਠ ਪੂਜਾ ਕਰਵਾਓ ਜਾਂ ਫਿਰ ਆਪਣੇ ਘਰ ਦੇ ਵਿੱਚ ਕੋਈ ਐਸੀ ਪੂਜਾ ਕਰਵਾਓ, ਤੇ ਉਹਨਾਂ ਦਾ ਕਹਿਣਾ ਸੀ ਕਿ ਜਦੋਂ ਵੀ ਅਸੀਂ ਪਾਠ ਪੂਜਾ ਕਰਵਾਉਣ ਦਾ ਨਾਮ ਲੈਂਦੇ ਹਾਂ, ਸਾਡੇ ਘਰ ਵਿੱਚ ਗਾਲੀ ਗਲੋਚ ਹੋਣਾ ਸ਼ੁਰੂ ਹੋ ਜਾਂਦਾ ਹੈ। ਦੇਖੋ ਸੰਗਤ ਜੀ, ਜਿਹੜਾ ਮਨੁੱਖ ਨਸ਼ਾ ਕਰਦਾ ਹੈ ਉਸੇ ਮਾੜੀਆਂ ਸ਼ਕਤੀਆਂ ਦਾ ਪਹਿਰਾ ਹੁੰਦਾ ਹੈ, ਸਾਇਆ ਹੁੰਦਾ ਹੈ। ਉਸ ਮਨੁੱਖ ਤੋਂ ਇਹ ਸਭ ਚੀਜ਼ਾਂ ਕਰਵਾਉਂਦੀਆਂ ਹਨ। ਇਹਨਾਂ ਚੀਜ਼ਾਂ ਤੋਂ ਸਾਡਾ ਬਚਣਾ ਬਹੁਤ ਜ਼ਿਆਦਾ ਮੁਸ਼ਕਲ ਹੋ ਜਾਂਦਾ ਹੈ, ਪਰ ਜ਼ਰੂਰੀ ਹੈ ਕਿ ਜੇਕਰ ਅਸੀਂ ਇਹਨਾਂ ਚੀਜ਼ਾਂ ਤੋਂ ਬਚ ਗਏ, ਅਸੀਂ ਗੁਰਬਾਣੀ ਦੇ ਲੜ ਲੱਗ ਜਾਵਾਂਗੇ। ਇਸ ਕਰਕੇ ਇੱਕ ਛੋਟਾ ਜਿਹਾ ਉਪਾਅ ਦੱਸਣ ਵਾਲੇ ਹਾਂ। ਜਿਹੜੇ ਵੀ ਭੈਣ ਭਰਾ ਗਲਤ ਰਸਤਿਆਂ ਤੇ ਪੈ ਚੁੱਕੇ ਹਨ, ਖਾਸ ਕਰਕੇ ਇਸ ਵੀਡੀਓ ਨੂੰ ਜ਼ਰੂਰ ਸੁਣਨ। ਜਿਨ੍ਹਾਂ ਨੇ ਸ਼ਰਾਬ ਦੇ ਨਸ਼ੇ ਦੇ ਕਰਕੇ ਪੈਸਾ ਜਿਹੜਾ ਸੀ ਬਹੁਤ ਜ਼ਿਆਦਾ ਖਰਾਬ ਕਰ ਲਿਆ ਹੈ। ਸੰਗਤ ਜੀ, ਇਹ ਕੋਈ ਵਹਿਮ ਭਰਮ ਨਹੀਂ ਹੈ, ਇਸ ਨੂੰ ਸਿਰਫ ਆਪਾਂ ਆਪਣੇ ਘਰ ਵਿੱਚ ਹੀ ਕਰ ਸਕਦੇ ਹਾਂ। ਸੋ ਇਸ ਚੀਜ਼ ਤੋਂ ਜਿਹੜੇ ਭੈਣ ਭਰਾ ਤੰਗ ਹਨ, ਸ਼ਰਾਬ ਜਾਂ ਫਿਰ ਪੈਸੇ ਨਹੀਂ ਪੈਸੇ ਨਹੀਂ ਰੁਕਦੇ, ਨਸ਼ਾ ਭਾਵੇਂ ਕਿਸੇ ਤਰ੍ਹਾਂ ਦਾ ਵੀ ਹੋਵੇ, ਤੁਸੀਂ ਪਹਿਲਾਂ ਵੀ ਜੇਕਰ ਇਸ ਉਪਾਅ ਨੂੰ ਕਰ ਚੁੱਕੇ ਹੋ, ਦੁਬਾਰਾ ਕਰ ਲੈਣਾ। ਤੁਸੀਂ ਸ਼ਨੀਵਾਰ ਦੀ ਰਾਤ ਨੂੰ ਤੇ ਜਾਂ ਫਿਰ ਐਤਵਾਰ ਦੀ ਰਾਤ ਨੂੰ ਇਸ ਉਪਾਅ ਨੂੰ ਕਰ ਸਕਦੇ ਹੋ। ਤੁਸੀਂ ਇੱਕ ਵਾਈਟ ਪੇਪਰ ਲੈਣਾ ਹੈ, ਚਿੱਟਾ ਕਾਗਜ਼ ਜਿਹੜਾ ਬਿਲਕੁਲ ਪਲੇਨ ਹੋਵੇ। ਫਿਰ ਤੁਸੀਂ ਬਲੈਕ ਪੈਨ ਲੈਣਾ ਹੈ, ਭਾਵ ਕਿ ਕਾਲਾ ਪੈਨ। ਫਿਰ ਆਪਣੀਆਂ ਸਾਰੀਆਂ ਮੁਸ਼ਕਲਾਂ ਤੇ ਪਰੇਸ਼ਾਨੀਆਂ ਨੂੰ ਉਸ ਦੇ ਉੱਪਰ ਲਿਖ ਦੇਣਾ ਹੈ। ਜਿਵੇਂ ਇੱਕ ਪੱਕੀ ਪਰੇਸ਼ਾਨੀ ਹੁੰਦੀ ਹੈ ਤੁਹਾਡੀ, ਜਿਹੜੀ ਤੁਹਾਨੂੰ ਬੜਾ ਪਰੇਸ਼ਾਨ ਕਰਦੀ ਹੈ, ਤੁਹਾਡੇ ਘਰ ਵਿੱਚ ਜਿਵੇਂ ਪੈਸਾ ਨਹੀਂ ਰੁਕਦਾ, ਜਿਸ ਤਰ੍ਹਾਂ ਮੰਨ ਲਓ ਤੁਹਾਡੇ ਘਰ ਵਿੱਚ ਪੈਸਾ ਨਹੀਂ ਹੈ ਜਾਂ ਚਾਹੀਦਾ ਹੈ ਬਹੁਤ ਹੈ ਪਰ ਰੁਕਦਾ ਨਹੀਂ। ਇੱਕ ਸ਼ਬਦ ਲਿਖਣਾ ਹੈ ਪੈਸਾ ਜਾਂ ਫਿਰ ਨਸ਼ਾ ਤੇ ਜਾਂ ਫਿਰ ਬਿਮਾਰੀ, ਕੋਈ ਵੀ ਦੁੱਖ ਤਕਲੀਫ ਹੈ, ਤੁਸੀਂ ਉਸ ਦਾ ਇੱਕ ਅੱਖਰ ਲਿਖ ਸਕਦੇ ਹੋ। ਤੁਹਾਡੇ ਘਰ ਵਿੱਚ ਜਿਹੜਾ ਦਲਿੱਦਰ ਹੋਵੇਗਾ, ਜੇਕਰ ਪੈਸੇ ਪ੍ਰਤੀ ਕੋਈ ਪਰੇਸ਼ਾਨੀ ਹੈ, ਉਸ ਦਾ ਵੀ ਇੱਕ ਵਰਡ ਲਿਖ ਸਕਦੇ ਹੋ। ਇਸ ਕਰਕੇ ਬਿਮਾਰੀ ਵਾਲੀ ਜੋ ਵੀ ਪਰੇਸ਼ਾਨੀ ਹੈ, ਉਸੇ ਹੀ ਤਰ੍ਹਾਂ ਇੱਕ ਵਰਡ ਲਿਖ ਸਕਦੇ ਹੋ। ਉਸ ਦਾ ਪਹਿਲਾ ਸ਼ਬਦ ਤੁਸੀਂ ਉਸ ਕਾਗਜ਼ 'ਤੇ ਲਿਖ ਦੇਣਾ ਹੈ, ਬਿਮਾਰੀ, ਜੋ ਤੁਹਾਨੂੰ ਪ੍ਰੋਬਲਮ ਹੈ। ਕਾਲੇ ਪੈਨ ਨਾਲ ਚਿੱਟੇ ਪੇਪਰ 'ਤੇ ਤੁਸੀਂ ਲਿਖ ਸਕਦੇ ਹੋ। ਫਿਰ ਤੁਸੀਂ ਆਪਣੀਆਂ ਜਿਹੜੀਆਂ ਪਰੇਸ਼ਾਨੀਆਂ ਲਿਖ ਲਈਆਂ, ਫਿਰ ਜਿੰਨੀਆਂ ਵੀ ਤੁਹਾਡੀਆਂ ਪਰੇਸ਼ਾਨੀਆਂ ਹਨ ਉਹਨਾਂ ਤੁਸੀਂ ਲਿਖ ਦਿੱਤਾ, ਪਰ ਇੱਕ ਸ਼ਬਦ ਹੀ ਲਿਖਣਾ ਹੈ। ਲਿਖਣ ਤੋਂ ਬਾਅਦ ਅਜਵਾਇਣ ਲੈਣੀ ਹੈ। ਤੁਸੀਂ ਥੋੜ੍ਹੀ ਜਿਹੀ ਅਜਵਾਇਣ ਲੈ ਸਕਦੇ ਹੋ, ਜਿਹੜੇ ਭੈਣ ਭਰਾ ਘਰਾਂ ਵਿੱਚ ਅਜਵਾਇਣ ਹੁੰਦੀ ਹੈ ਉਹ ਲੈ ਲਓ, ਤੁਸੀਂ ਬਾਜ਼ਾਰ ਤੋਂ ਵੀ ਲਿਆ ਸਕਦੇ ਹੋ। ਅਜਵਾਇਣ ਲੈ ਕੇ ਤੁਸੀਂ ਜਿਹੜੇ ਵੀ ਕਾਗਜ਼ 'ਤੇ ਪਰੇਸ਼ਾਨੀਆਂ ਲਿਖੀਆਂ ਹਨ, ਉਸ ਕਾਗਜ਼ ਦੇ ਉੱਪਰ ਤੁਸੀਂ ਅੱਠ ਚੁਟਕੀਆਂ ਅਜਵਾਇਣ ਦੀਆਂ ਪਾ ਦੇਣੀਆਂ ਹਨ, ਕਿਉਂਕਿ ਸੰਗਤ ਜੀ ਜਿਹੜੀ ਅਜਵਾਇਣ ਹੁੰਦੀ ਹੈ ਇਹ ਰਾਹੂ ਤੇ ਸ਼ਨੀ ਨੂੰ ਸ਼ਾਂਤ ਕਰਦੀ ਹੈ। ਇਸ ਤਰ੍ਹਾਂ ਤੁਸੀਂ ਅੰਗੂਠੇ ਤੇ ਦੋ ਉਂਗਲੀਆਂ ਦੇ ਸਹਾਰੇ ਇੱਕ ਚੁਟਕੀ ਬਣਾ ਲੈਣੀ ਹੈ। ਅੱਠ ਚੁਟਕੀਆਂ ਤੁਸੀਂ ਉਸ ਪਲੇਨ ਪੇਪਰ ਦੇ ਉੱਪਰ ਅਜਵਾਇਣ ਦੀਆਂ ਪਾ ਦੇਣੀਆਂ ਹਨ। ਪਾਉਣ ਤੋਂ ਬਾਅਦ ਉਸ ਕਾਗਜ਼ ਨੂੰ ਫੋਲਡ ਕਰ ਦੇਣਾ ਹੈ। ਤੁਸੀਂ ਸਾਰੇ ਹੀ ਆਪਣੇ ਘਰ ਵਿੱਚ ਇੱਕ ਚੱਕਰ ਲਗਾਉਣਾ ਹੈ। ਇਸ ਤਰ੍ਹਾਂ ਕਰਨ ਤੋਂ ਬਾਅਦ ਉਸੇ ਹੀ ਮੁੱਠੀ ਵਿੱਚ ਤੁਸੀਂ ਪੇਪਰ ਜਿਸ ਜਿਸ ਵਿੱਚ ਫੜਿਆ ਸੀ ਅਜਵਾਇਣ ਵਾਲਾ, ਉਸ ਨੂੰ ਵਿਅਕਤੀ ਦੇ ਸਿਰ ਤੋਂ ਲੈ ਕੇ ਪੈਰਾਂ ਤੱਕ ਅੱਠ ਵਾਰ ਵਾਰ ਦੇਣਾ ਹੈ। ਅੱਠ ਵਾਰ ਵਾਰਨ ਤੋਂ ਬਾਅਦ ਇਸ ਨੂੰ ਆਪਣੇ ਘਰ ਵਿੱਚੋਂ ਬਾਹਰ ਲੈ ਕੇ ਜਾਣਾ ਹੈ। ਉਸ ਤੋਂ ਬਾਅਦ ਇੱਕ ਪਾਥੀ ਲੈਣੀ ਹੈ ਜਿਸ ਨੂੰ ਤੁਸੀਂ ਜਲਾ ਦੇਣਾ ਹੈ। ਜਦੋਂ ਉਹ ਥੋੜ੍ਹੀ ਜਿਹੀ ਅੱਗ ਰਹਿ ਜਾਵੇਗੀ, ਉਸ ਉੱਪਰ ਇਹ ਵਾਈਟ ਪੇਜ ਵਾਲੇ ਸਮੱਗਰੀ ਜਿਹੜੀ ਸੀ ਉਸ ਨੂੰ ਰੱਖ ਦੇਣਾ ਹੈ। ਫਿਰ ਜਿਹਨੂੰ ਇਹ ਜਦੋਂ ਪੂਰੀ ਤਰ੍ਹਾਂ ਅੱਗ ਜਲ ਜਾਵੇਗੀ, ਜਦੋਂ ਪਾਥੀ ਦੇ ਵਿੱਚ ਅਜਵਾਇਣ ਵਾਲਾ ਪੇਪਰ ਚਿੱਟਾ ਜਿਹੜਾ ਉਸ ਨੂੰ ਸੁੱਟ ਦੇਣਾ ਹੈ। ਤੁਹਾਡੀਆਂ ਪਰੇਸ਼ਾਨੀਆਂ ਜਿਸ ਉੱਪਰ ਲਿਖੀਆਂ ਸਨ। ਅੱਗ ਥੋੜ੍ਹੀ ਜਿਹੀ ਧੀਮੀ ਹੋਈ ਤਾਂ ਜਿਹੜੀ ਅਸੀਂ ਪਰਚੀ ਪਾਈ ਹੈ ਉਹ ਬਿਲਕੁਲ ਹੌਲੀ ਹੌਲੀ ਕਰ ਜਲਾ ਦੇਣੀ ਹੈ। ਇਸ ਤਰ੍ਹਾਂ ਜਿਹੜਾ ਧੂੰਆਂ ਉੱਡੇਗਾ, ਘਰ ਵਿੱਚੋਂ ਬਾਹਰ ਜਾਵੇਗਾ। ਸੰਗਤ ਜੀ, ਰਾਹੂ ਤੇ ਕੇਤੂ ਦਾ ਇਹ ਧੂੰਆਂ ਹੋਵੇਗਾ। ਉਹ ਸਾਡੀਆਂ ਜੋ ਵੀ ਪਰੇਸ਼ਾਨੀਆਂ ਤੇ ਮੁਸ਼ਕਲਾਂ ਹੋਣਗੀਆਂ ਬਾਹਰ ਚਲੀਆਂ ਜਾਣਗੀਆਂ, ਜਿਸ ਦੇ ਨਾਲ ਸੰਗਤ ਜੀ ਫਿਰ ਘਰ ਵਿੱਚ ਖੁਸ਼ੀਆਂ ਆਉਣੀਆਂ ਸ਼ੁਰੂ ਹੋ ਜਾਣਗੀਆਂ। ਇਹ ਸੀ ਸਾਡਾ ਸਿੰਪਲ ਜਿਹਾ ਉਪਾਅ, ਇਸ ਦੇ ਵਿੱਚ ਕੋਈ ਵੀ ਵਹਿਮ ਭਰਮ ਨਹੀਂ ਹੈ। ਨਾਲ ਨਾਲ ਤੁਸੀਂ ਗੁਰਬਾਣੀ ਦਾ ਜਾਪ ਵੀ ਜ਼ਰੂਰ ਕਰਨਾ ਹੈ, ਤੁਹਾਡੀਆਂ ਸਾਰੀਆਂ ਹੀ ਪਰੇਸ਼ਾਨੀਆਂ ਦੂਰ ਹੋ ਜਾਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।